Hello students, this is Gurpreet. Welcome to my YouTube channel D Studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ ਹੈ, ਬਹੁਤ ਹੀ ਇੰਪੋਰਟੈਂਟ ਰਹਿਣ ਵਾਲਾ ਹੈ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂਗੇ ਜੋ ਕਿ ਬੱਚਿਆਂ ਨੂੰ ਰੋਲ ਨੰਬਰ ਮਿਲਣੇ ਹੈਗੇ ਬੋਰਡ ਐਗਜ਼ਾਮ ਦੇ, ਉਸ ਦੇ ਰਿਗਾਰਡਿੰਗ। ਤਾਂ ਜੋ ਕਿ ਹੁਣੇ ਹੁਣੇ ਇੱਕ ਨੋਟੀਫਿਕੇਸ਼ਨ ਆਇਆਗਾ ਕਿ ਵਿਦਿਆਰਥੀਆਂ ਅਤੇ ਸਕੂਲਾਂ ਲਈ ਜੋ ਕਿ ਇੱਕ ਅਹਿਮ ਖਬਰ ਆਈ ਹੈਗੀ ਕਿ ਉਹਨਾਂ ਨੂੰ ਰੋਲ ਨੰਬਰ ਜਾਰੀ ਨਹੀਂ ਹੋਣਗੇ। ਤਾਂ ਦੇਖਦੇ ਹਾਂ ਕਿ ਪੂਰੀ ਨਿਊਜ਼ ਕੀ ਹੈਗੀ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਪ੍ਰੈਸ ਜ਼ਰੂਰ ਕਰ ਲਓ ਤਾਂ ਕਿ ਲੇਟੈਸਟ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਨਾਲ ਦੀ ਨਾਲ ਕਰਦੇ ਰਹਿਣਾ। ਤਾਂ ਇਸ ਦੇ ਨਾਲ ਹੀ ਕਰਦੇ ਹਾਂ ਸ਼ੁਰੂ ਅੱਜ ਦੀ ਵੀਡੀਓ। ਦੇਖਦੇ ਹਾਂ ਕਿ ਪੂਰਾ ਨੋਟੀਫਿਕੇਸ਼ਨ ਕੀ ਆ, ਪੂਰੀ ਨਿਊਜ਼ ਕੀ ਆ, ਜੋ ਕਿ ਰੋਲ ਨੰਬਰ ਦੇ ਰਿਗਾਰਡਿੰਗ ਹੈਗੀ। ਹਾਂਜੀ, ਦੇਖੋ, ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਾਰੀ ਕੀਤੇ ਗਏ ਇੱਕ ਨੋਟਿਸ ਅਨੁਸਾਰ ਸੈਸ਼ਨ 2024-25 ਲਈ ਬੋਰਡ ਦੀਆਂ ਸਾਲਾਨਾ ਪ੍ਰੀਖਿਆਵਾਂ ਨਾਲ ਸੰਬੰਧਿਤ 8ਵੀਂ, 10ਵੀਂ ਅਤੇ 12ਵੀਂ ਜਮਾਤਾਂ ਦੇ ਦੂਜੇ ਰਾਜਾਂ ਬੋਰਡਾਂ ਤੋਂ ਆਉਣ ਵਾਲੇ ਵਿਦਿਆਰਥੀਆਂ ਦੀ ਰਜਿਸਟ੍ਰੇਸ਼ਨ ਲਈ ਸਕੂਲਾਂ ਵੱਲੋਂ ਅੰਤਿਮ ਮਿਤੀ 31 ਜਨਵਰੀ 2025 ਨਿਰਧਾਰਤ ਕੀਤੀ ਗਈ ਹੈ। ਨੋਟਿਸ ਵਿੱਚ ਕਿਹਾ ਗਿਆ ਹੈ ਕਿ ਬਹੁਤ ਸਾਰੇ ਸਕੂਲਾਂ ਨੇ ਅਜੇ ਤੱਕ ਵਿਦਿਆਰਥੀਆਂ ਦੇ ਦਸਤਾਵੇਜ਼ ਜਮ੍ਹਾਂ ਨਹੀਂ ਕਰਵਾਏ ਹਨ ਜਾਂ ਅਧੂਰੇ ਹਨ। ਇਸ ਕਾਰਨ ਰਜਿਸਟ੍ਰੇਸ਼ਨ ਨੰਬਰ ਜਾਰੀ ਕਰਨ ਵਿੱਚ ਮੁਸ਼ਕਲਾਂ ਪੇਸ਼ ਆ ਰਹੀਆਂ ਹਨ। ਸਕੂਲਾਂ ਨੂੰ ਕਿਹਾ ਗਿਆ ਹੈ ਕਿ ਉਹ ਆਪਣੇ ਸਕੂਲ ਲੌਗਇਨ ਆਈਡੀ ਨਾਲ ਰਜਿਸਟ੍ਰੇਸ਼ਨ ਪੋਰਟਲ ਵਿੱਚ ਜਾ ਕੇ ਐਰਰਸ ਦੀ ਜਾਂਚ ਕਰਨ ਅਤੇ ਇਹਨਾਂ ਨੂੰ ਦੂਰ ਕਰਨ ਲਈ 31 ਜਨਵਰੀ ਤੱਕ ਦਸਤਾਵੇਜ਼ ਜਮ੍ਹਾਂ ਕਰਵਾਉਣ। ਠੀਕ ਹੈ ਜੀ। ਜੇਕਰ ਸਕੂਲ ਦਿੱਤੀ ਗਈ ਮਿਤੀ ਤੱਕ ਦਸਤਾਵੇਜ਼ ਜਮ੍ਹਾਂ ਨਹੀਂ ਕਰਵਾਉਂਦੇ ਹਨ ਤਾਂ ਇਹਨਾਂ ਵਿਦਿਆਰਥੀਆਂ ਨੂੰ ਰਜਿਸਟ੍ਰੇਸ਼ਨ ਨੰਬਰ, ਰੋਲ ਨੰਬਰ ਜਾਰੀ ਨਹੀਂ ਕੀਤੇ ਜਾਣਗੇ ਅਤੇ ਉਹ ਪ੍ਰੀਖਿਆਵਾਂ ਵਿੱਚ ਸ਼ਾਮਲ ਨਹੀਂ ਹੋ ਸਕਣਗੇ। ਇਸ ਸਥਿਤੀ ਵਿੱਚ ਸਕੂਲਾਂ ਨੂੰ ਇਸ ਦੀ ਪੂਰੀ ਜ਼ਿੰਮੇਵਾਰੀ ਲੈਣੀ ਪਵੇਗੀ। ਠੀਕ ਹੈ ਜੀ। ਹਾਂਜੀ, ਤਾਂ ਇਸ ਦੇ ਰਿਗਾਰਡਿੰਗ ਇੱਕ ਨੋਟੀਫਿਕੇਸ਼ਨ ਵੀ ਜਾਰੀ ਹੋਇਆ ਹੈ ਪੀਐਸਈਬੀ ਬੋਰਡ ਦੁਆਰਾ, ਇਹ ਤੁਸੀਂ ਦੇਖ ਸਕਦੇ ਹੋਗੇ। ਤਾਂ ਇਹ ਸਭ ਜੋ ਕਿ ਪ੍ਰੀਖਿਆ ਤੋਂ ਪਹਿਲਾਂ ਜੋ ਕਿ ਰੂਲ ਰੈਗੂਲੇਸ਼ਨ ਫੋਲੋ ਕਰਨੇ ਹੁੰਦੇ ਆ, ਰਜਿਸਟ੍ਰੇਸ਼ਨ ਕਰਵਾਉਣੀ ਹੁੰਦੀ ਹੈਗੀ ਬੋਰਡ ਦੇ ਜੋ ਕਿ ਸਟੂਡੈਂਟ ਹੈਗੇ ਉਹਨਾਂ ਦੇ, ਤਾਂ ਉਸ ਦੇ ਰਿਗਾਰਡਿੰਗ ਇਹ ਨੋਟੀਫਿਕੇਸ਼ਨ ਜਾਰੀ ਹੋਇਆ ਸੀ। ਇਸ ਲਈ ਜੋ ਕਿ ਇਹ ਸਕੂਲ ਦੀ ਜ਼ਿੰਮੇਵਾਰੀ ਹੁੰਦੀ ਹੈਗੀ ਇਹ ਸਾਰਾ ਜੋ ਕਿ ਪ੍ਰੋਸੈਸ ਕਰਨ ਦੀ। ਤਾਂ ਜੇਕਰ ਸਕੂਲ ਇਸ ਦੀ ਜ਼ਿੰਮੇਵਾਰੀ ਨਹੀਂ ਲੈਂਦਾ, ਮਤਲਬ ਤੁਹਾਡੇ ਜੋ ਕਿ ਰਜਿਸਟ੍ਰੇਸ਼ਨ ਨਹੀਂ ਕਰਵਾਉਂਦਾ ਗਾ ਤੇ ਜੋ ਤੁਹਾਡੇ ਡਾਕੂਮੈਂਟਸ ਭੇਜਣੇ ਉਹ ਨਹੀਂ ਭੇਜਦਾ, ਤਾਂ ਹੀ ਤੁਹਾਡੇ ਜੋ ਕਿ ਰੋਲ ਨੰਬਰ ਨਹੀਂ ਆਉਣਗੇ। ਜੇਕਰ ਤੁਹਾਡਾ ਇਹ ਸਾਰਾ ਪ੍ਰੋਸੈਸ ਪ੍ਰੀਖਿਆ ਤੋਂ ਪਹਿਲਾਂ ਪਹਿਲਾਂ ਹੋ ਜਾਂਦਾ ਹੈ, ਤਾਂ ਤੁਹਾਡਾ ਜੋ ਕਿ ਰੋਲ ਨੰਬਰ ਇਸ਼ੂ ਹੋ ਜਾਣਗੇ। ਇਸ ਲਈ ਇਹ ਜ਼ਿੰਮੇਵਾਰੀ ਸਾਰੀ ਸਕੂਲ ਦੀ ਹੁੰਦੀ ਆ। ਇਸ ਵਿੱਚ ਤੁਹਾਨੂੰ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈਗੀ। ਇਹ ਸਾਰੀ ਜੋ ਕਿ ਜ਼ਿੰਮੇਵਾਰੀ ਸਕੂਲ ਦੀ ਆ, ਉਹਨਾਂ ਦੀ ਸਿਰਦਰਦੀ ਹੈਗੀ। ਉਹ ਤੁਹਾਡਾ ਸਾਰਾ ਕੰਮ ਕਰਵਾ ਕੇ ਦੇਣਗੇ ਤਾਂ ਜੋ ਕਿ ਤੁਹਾਡੇ ਰੋਲ ਨੰਬਰ ਇਸ਼ੂ ਹੋ ਸਕਣ। ਠੀਕ ਹੈ ਜੀ। ਤਾਂ ਇਹ ਸੀਗਾ ਆਪਣਾ ਅੱਜ ਦਾ ਵੀਡੀਓ ਰਿਗਾਰਡਿੰਗ ਜੋ ਕਿ ਨੋਟੀਫਿਕੇਸ਼ਨ, ਜੋ ਕਿ ਰੋਲ ਨੰਬਰ ਇਸ਼ੂ ਹੋਣ ਦੇ ਰਿਗਾਰਡਿੰਗ ਸੀਗਾ। ਤਾਂ ਮਿਲਦੇ ਆ ਨੈਕਸਟ ਵੀਡੀਓ ਵਿੱਚ। ਤਦ ਤੱਕ ਦੇ ਲਈ ਚੈਨਲ ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰ ਦਿਓ। ਇਸ ਦੇ ਨਾਲ ਹੀ ਮਿਲਦੇ ਆ next video. Stay blessed, keep smiling and keep growing. Thank you.